ਸਚਾ ਪਾਤਿ ਸ਼ਾਹ ਚਰਸ਼ਾ ਹੰਦ ਸ਼ਾਹ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਟੋਢੀ ਮਹਲਾ 5 ਘਰ ਪੰਜਵਾ ਦੁਪਦੇ ਇਕ ਓੰਕਾਰ ਸਤਗੁਰ ਪ੍ਰਸਾਦ ਐਸੋ ਗੁਣ ਮੇਰੋ ਪ੍ਰਭ ਜੀ ਕੀਨ ਪੰਜ ਦੋਖ ਅਰਹੰ ਰੋਗ ਇਹ ਤਨ ਤੇ ਸਗਲ ਦੂਰ ਕੀਨ ਐਸੋ ਗੁਣ ਮੇਰੋ ਪ੍ਰਭ ਜੀ ਕੀਨ ਤੇ ਸਗਲ ਦੂਰ ਕੀਨ ਰਹਾ ਬੰਧਨ ਤੋਰ ਛੋੜ ਵਿਖਿਆ ਤੇ ਗੁਰ ਕਉ ਸ਼ਬਦ ਮੇਰਾ ਹੀ ਅਰਦਾਸੀਨ ਰੂਪਨ ਰੂਪ ਮੋਰ ਕਛ ਨ ਵਿਚਾਰਿਓ ਪ੍ਰੇਮ ਗਹਿਓ ਮੋਹਿ ਹਰ ਰੰਗ ਪੀਨ ਪਿਖਿਓ ਲਾਲਨ ਪਾੜ ਵਿਚ ਖੋਇ ਅਨੰਦ ਚਿਤਾ ਹਰਖੇ ਪਤੀਨ ਜਿਸ ਹੀ ਕੋ ਗ੍ਰਹ ਸੋਈ ਪ੍ਰਭ ਨਾਨਕ ਸੋ ਠਾਕੁਰ ਤਿਸ ਹੀ ਕੋ ਧੀਨ ਪਿਖਿਓ ਲਾਲਨ ਪਾੜ ਵਿਚ ਖੋਇ आनंद चिता हर के पतिन तिस ही को ग्रह सोई प्रब नानक सो ठाकुर तिस ही को तीन वाहे गुरु जी का खालसा वाहे गुरु जी की फतेह